ਅਸੀਂ ਜੇ ਗੁਰਦੁਆਰਿਆਂ ਦੇ ਵਿੱਚ ਜਦੋਂ ਟਾਈਮ ਆਉਂਦਾ ਆ, ਸੈਲੀਬ੍ਰੇਟ ਕਰਕੇ ਉਹਨਾਂ ਦੇ ਅਖੰਡ ਪਾਠ ਰੱਖ ਕੇ, ਭੋਗ ਪਾ ਕੇ, ਤਾਂ ਅਸੀਂ ਕਥਾ ਕਰਕੇ ਜਦ ਉਸ ਚੈਪਟਰ ਨੂੰ ਅਸੀਂ ਬੰਦ ਕਰ ਦਿੰਦੇ ਹਾਂ, ਉਹਦੇ ਨਾਲ ਅਸੀਂ ਆਉਣ ਵਾਲੀ ਜਨਰੇਸ਼ਨ ਦਾ ਜਿਹੜਾ ਉਹਨਾਂ ਨੂੰ ਮੋਟੀਵੇਟ ਨਹੀਂ ਕਰ ਪਾ ਰਹੇ ਭਈ ਇਹਦੀ ਅਹਿਮੀਅਤ ਕੀ ਸੀਗੀ ਸੀ। ਅੱਜ ਦੀ ਡੇਟ 'ਚ ਅਸੀਂ ਵੱਧ ਚੜ੍ਹ ਕੇ ਦੁਨੀਆ ਨੂੰ ਦੱਸ ਰਹੇ ਹਾਂ ਕਿ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ ਉਹ ਕੀ ਚੀਜ਼ ਆ।
ਪੋਹ ਮਹੀਨੇ ਦੀ ਸ਼ੁਰੂਆਤ ਦੇ ਨਾਲ ਹੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਮਨਾਉਣ ਦੇ ਲਈ ਦੁਨੀਆ ਭਰ ਦੇ ਵਿੱਚ ਵੱਡੇ ਪੱਧਰ ਤੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਇਸੇ ਸੰਦਰਭ ਦੇ ਵਿੱਚ ਹਰਪ੍ਰੀਤ ਸਿੰਘ ਤੂਰ ਹੋਰਾਂ ਨੇ ਆਪਣੇ ਮਹੱਤਵਪੂਰਨ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਭਾਵੇਂ ਅਸੀਂ ਹਰ ਸਾਲ ਸ਼ਹੀਦੀ ਦਿਹਾੜਿਆਂ ਦੇ ਮੌਕੇ ਤੇ ਅਨੇਕਾਂ ਧਾਰਮਿਕ ਸਮਾਗਮ, ਕੀਰਤਨ ਦਰਬਾਰ ਅਤੇ ਸਿਮਰਨ ਕਰਦੇ ਹਾਂ, ਪਰ ਅਸਲ ਲੋੜ ਹੈ ਸਾਹਿਬਜ਼ਾਦਿਆਂ ਦੀ ਦਿੱਤੀ ਸ਼ਹਾਦਤ ਦਾ ਸੰਦੇਸ਼ ਆਪਣੀ ਅਗਲੀ ਪੀੜ੍ਹੀ ਤੱਕ ਕਿਸੇ ਵੀ ਤਰੀਕੇ ਪਹੁੰਚਾਉਣ ਦਾ। ਉਹਨਾਂ ਨੇ ਜ਼ੋਰ ਦੇ ਕੇ ਆਖਿਆ ਕਿ ਇਹ ਸ਼ਹੀਦੀ ਦਿਹਾੜੇ ਉਸ ਵੇਲੇ ਸੱਚੇ ਅਰਥਾਂ ਦੇ ਵਿੱਚ ਸਫਲ ਮੰਨੇ ਜਾਣਗੇ ਜਦੋਂ ਸਾਡੇ ਬੱਚੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਧਰਮ ਅਤੇ ਇਨਸਾਨੀਅਤ ਲਈ ਕੀਤੇ ਗਏ ਬਲੀਦਾਨ ਨੂੰ ਸਮਝਣਗੇ ਅਤੇ ਇਸ ਇਤਿਹਾਸ ਨੂੰ ਪੀੜ੍ਹੀ ਦਰ ਪੀੜ੍ਹੀ ਸਾਂਭ ਕੇ ਰੱਖਣਗੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦਸੰਬਰ ਦਾ ਮਹੀਨਾ ਅਸੀਂ ਹਰ ਸਾਲ ਸਾਹਿਬਜ਼ਾਦਿਆਂ ਦੇ ਸ਼ਹੀਦੀ ਗੁਰਪੁਰਬ ਆ ਜਿਹੜੇ ਉਹ ਮਨਾਉਂਦੇ ਹੈਗੇ ਆ। ਗੁਰਦੁਆਰਿਆਂ ਦੇ ਵਿੱਚ ਅਸੀਂ ਉਹਨਾਂ ਬਾਬਤ ਕਥਾ ਵੀ ਕਰਦੇ ਹੈਗੇ ਆ, ਪਰ ਜਿਹੜੀ ਯੰਗ ਜਨਰੇਸ਼ਨ ਆ ਉਹਨਾਂ ਨੂੰ ਲਿੰਕ ਕਰਨਾ ਉਹਨਾਂ ਦੀ ਸ਼ਹਾਦਤ ਦੇ ਨਾਲ, ਉਹਨਾਂ ਦੀ ਸੋਚ ਦੇ ਨਾਲ, ਉਹ ਬਹੁਤ ਜ਼ਰੂਰੀ ਆ। ਔਰ ਉਸ ਦੇ ਵਾਸਤੇ ਸਾਨੂੰ ਕਮਿਊਨਿਟੀ ਨੂੰ ਉਪਰਾਲੇ ਕਰਨ ਦੀ ਲੋੜ ਹੈਗੀ ਆ, ਕਿਉਂਕਿ ਅਸੀਂ ਜੇ ਗੁਰਦੁਆਰਿਆਂ ਦੇ ਵਿੱਚ ਜਦੋਂ ਟਾਈਮ ਆਉਂਦਾ ਆ, ਸੈਲੀਬ੍ਰੇਟ ਕਰਕੇ ਉਹਨਾਂ ਦੇ ਅਖੰਡ ਪਾਠ ਰੱਖ ਕੇ, ਭੋਗ ਪਾ ਕੇ, ਤਾਂ ਅਸੀਂ ਕਥਾ ਕਰਕੇ ਜਦ ਉਸ ਚੈਪਟਰ ਨੂੰ ਅਸੀਂ ਬੰਦ ਕਰ ਦਿੰਦੇ ਹਾਂ, ਉਹਦੇ ਨਾਲ ਅਸੀਂ ਆਉਣ ਵਾਲੀ ਜਨਰੇਸ਼ਨ ਦਾ ਜਿਹੜਾ ਉਹਨਾਂ ਨੂੰ ਮੋਟੀਵੇਟ ਨਹੀਂ ਕਰ ਪਾ ਰਹੇ ਭਈ ਇਹਦੀ ਅਹਿਮੀਅਤ ਕੀ ਸੀਗੀ ਸੀ। ਸਾਨੂੰ ਕਦੀ ਨਹੀਂ ਭੁੱਲਣਾ ਚਾਹੀਦਾ ਕਿ ਉਹਨਾਂ ਦੀ ਸ਼ਹਾਦਤ ਆ ਜਿਹੜੀ, ਉਸ ਸ਼ਹਾਦਤ ਨੇ ਦੁਨੀਆ ਦਾ ਨਕਸ਼ਾ ਬਦਲ ਕੇ ਰੱਖ ਦਿੱਤਾ ਔਰ ਇੱਕ ਉਸ ਕੌਮ ਦੀ ਪੈਦਾਇਸ਼ ਹੋਈ ਸੀਗੀ ਸੀ ਉਸ ਵਕਤ, ਜਿਸ ਕੌਮ ਨੇ ਅੱਜ ਦੀ ਡੇਟ 'ਚ ਅਸੀਂ ਵੱਧ ਚੜ੍ਹ ਕੇ ਦੁਨੀਆ ਨੂੰ ਦੱਸ ਰਹੇ ਹਾਂ ਕਿ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ ਉਹ ਕੀ ਚੀਜ਼ ਆ, ਕਿੱਦਾਂ ਕਰੀਦੀ ਆ, ਡੈਡੀਕੇਸ਼ਨ ਕੀ ਚੀਜ਼ ਆ, ਸੇਵਾ ਕੀ ਚੀਜ਼ ਆ। ਇਹ ਸਾਰਾ ਕੁਛ ਆ ਜਿਹੜਾ ਇਹ ਅਸੀਂ ਐਜ਼ ਏ ਸਿੱਖ ਅਸੀਂ ਇਸ ਵੇਲੇ ਦੁਨੀਆ ਨੂੰ ਦਰਸਾ ਰਹੇ ਹਾਂ, ਪਰ ਜਿੱਥੇ ਅਸੀਂ ਜਾ ਕੇ ਇਸ ਵੇਲੇ ਅਜੇ ਪੂਰੇ ਕਾਮਯਾਬ ਮੇਰੇ ਹਿਸਾਬ ਨਾਲ ਨਹੀਂ ਹੋ ਰਿਹਾ, ਉੱਥੇ ਨਹੀਂ ਹੋ ਰਿਹਾ ਕਿ ਅਸੀਂ ਆਪਣੀ ਯੰਗ ਆਉਣ ਵਾਲੀ ਜਨਰੇਸ਼ਨ ਨੂੰ ਇਹਦੀ ਅਹਿਮੀਅਤ ਹੈ ਜਿਹੜੀ ਉਹ ਪੂਰੀ ਅਜੇ ਨਹੀਂ ਸਮਝਾ ਪਾ ਰਹੇ। ਉੱਥੇ ਸਾਨੂੰ ਉਪਰਾਲਾ ਕਰਨ ਦੀ ਲੋੜ ਆ।